ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ 6, ਜਿਨ੍ਹਾਂ 'ਚ ਤੋਕੜ ਗੱਬਣ ਜੀ, ਤੋਕੜ ਤੇ ਸੂਏ ਵੇ ਪਸ਼ੂ ਆ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬਾਕੀ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਜਿਹਨੂੰ ਕੋਈ ਵੀ ਨਗ ਪਸੰਦ ਆਉਂਦਾ ਵੀਰੇ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਦੀਪ ਸਿੰਘ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
854296735।
ਠੀਕ ਹੈ ਵੀਰੇ, ਅੱਜ 6 ਨਗ ਆ ਜੀ?
ਹਾਂਜੀ, 6।
ਇਧਰੋਂ ਕਾਲੀ ਵੈੜ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਆ ਜੀ।
ਕਦੋਂ ਸੂਈ ਆ?
ਅੱਜ ਸੁਬਾਹ ਸੂਈ ਆ, ਮੰਨ ਲਾ ਇਹ 8 ਵਜੇ।
ਬੱਚਾ ਜੀ ਇਹਦਾ?
ਬੱਚਾ ਇਹਦਾ ਵੱਛੀ ਇਹਦੇ ਮਗਰ ਆ ਰਹੀ।
ਵੱਛੀ ਆ ਗਈ ਜੀ।
ਵੱਛੀ ਬਹੁਤ ਚੰਗੀ ਆ।
ਹਾਂ, ਚੰਗੀ ਆ।
ਜੇਰ ਕੰਪਲੀਟ ਆ ਪਈ।
ਠੀਕ ਆ, ਜੇਰ ਕੰਪਲੀਟ ਪੈ ਗਈ ਆ।
ਹਾਂਜੀ।
ਕਿੰਨਾ ਕੁ ਕੱਢਿਆ ਵੀਰੇ ਬੋਲਾ ਇਹਦਾ?
ਇਹਦੇ ਥੱਲੋਂ ਆਪਾਂ 2-2.5 ਕਿਲੋ ਬੋਲਾ ਕੱਢਿਆ ਐਵੇਂ ਕਹੀਏ।
ਥਣਾਂ ਦੀ ਗਾਰੰਟੀ ਆ?
ਥਣਾਂ ਦੀ ਗਾਰੰਟੀ, ਭਾਰ ਪਿੱਛੇ ਦੀ ਗਾਰੰਟੀ ਆਪਣੀ।
ਕਿੰਨਾ ਕੁ ਪਿਆ ਜੂ ਦੁੱਧ ਜੀ?
ਦੁੱਧ ਬਾਹਲਾ ਨਹੀਂ ਤਾਂ ਇਹ 16-17 ਕਿਲੋ ਪਿਆ ਜੀ।
16-17 ਕਿਲੋ।
ਸੀਲ ਬਹੁਤ ਆ, ਨਿਆਣਾ ਪਾ ਲਓ ਚਾਹੇ ਨਾ ਪਾ ਲਓ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਦੂਜਾ ਸੂਈ ਆ, ਮਾਰਨਿੰਗ ਸੂਈ ਸੀਗੀ, ਵੱਛੀ ਨੂੰ ਇਹਨੇ ਜਨਮ ਦਿੱਤਾ। ਐਵੇਂ ਕਹਿ ਦਈਏ ਬਈ 4 ਕੱਢਿਆ, 5 ਕੱਢਿਆ, 2.5 ਕਿਲੋ ਬਾਈ ਦੱਸਦਾ ਕਿ ਆਪਣਾ ਬੌਲਾ ਕੱਢਿਆ ਵਾ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਕੋੜ ਸ਼ੰਕ ਭੋਰਾ ਵੀ ਨਹੀਂ, ਰੰਗ ਪ੍ਰਿੰਟ ਵੀ ਪੂਰਾ ਚੰਗਾ। ਬਾਕੀ ਕਾਫੀ ਕਲਰ ਚ ਆ ਜਾਂਦੀ ਹੈ ਵੀਰੇ। ਫੈਟ ਚੰਗੀ ਆਉਂਦੀ ਹੈ ਇਸ ਪਸ਼ੂ ਦੀ ਵੀਰੇ, ਤੇ ਦੁੱਧ ਵੀ ਮੱਝਾਂ ਵਰਗਾ ਹੋਊਗਾ ਚਿੱਟਾ।
ਵੱਛੀ ਦਾ ਕਰਦੀ ਨਾ।
ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਕੋੜ ਸ਼ੰਕ ਭੋਰਾ ਵੀ ਨਹੀਂ, ਠੰਡੀ ਸੀਲ ਕਰਮ ਵਾਲੀ ਪੂਰੀ ਹੈ ਜੀ।
ਬਹੁਤ ਸੀਲ ਠੰਡੀ, ਜਿਵੇਂ ਮਰਜੀ ਲਾਈ ਜਾਓ। ਇਹ ਪਾਸ ਕੋਈ ਨਹੀਂ ਹੱਥ ਧਰਾ ਇਹਨੂੰ।
ਠੀਕ ਹੈ ਵੀਰੇ, ਤੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਵੀਰੇ।
ਇਹ ਆ 52,000 ਰੁਪਏ।
ਹੋ ਜੂ ਮਾਣ ਤਾਣ ਜੀ?
ਕਰ ਦਾਂਗੇ।
ਠੀਕ ਆ।
ਹਾਂਜੀ।
52,000 ਰੁਪਿਆ ਬਾਈ ਕਹਿੰਦਾ ਡਿਮਾਂਡ ਆ, ਵਿੱਚੋਂ ਥੋੜਾ ਘਣਾ ਮਾਣ ਤਾਣ ਕਰ ਦਾਂਗੇ। 2 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲੇ ਸੂਏ ਸੂਈ ਹੈ, ਦੂਜਾ ਤੇ 7 ਮਹੀਨੇ ਦੀ ਗੱਭਣ ਆ ਜੀ।
ਚੈੱਕ ਪਾਸ ਆ ਜੀ?
ਚੈੱਕ ਪਾਸ ਆ, ਦੁੱਧ ਦੇ ਥੱਲੇ ਹੈਗਾ 4 ਹੋਵੇ 4.5।
4 4.5 ਕਿਲੋ ਆ, 7 ਮਹੀਨਿਆਂ ਦੀ ਕਨਫਰਮ ਆ।
ਖਰਮ ਹਾਂ।
ਥਣਾਂ ਦੀ ਗਾਰੰਟੀ ਆ?
ਤਾਂ ਸਾਰੇ ਕਾਸੇ ਦੀ ਗਾਰੰਟੀ ਆਪਣੀ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਦੂਜੇ ਵਾਸਤੇ ਗੱਭਣ ਕੇ ਤੀਜੇ?
ਹਾਂ, ਦੂਜੇ ਤੇ ਗੱਭਣ ਆ, ਪਹਿਲਾ ਸੂਈ ਆ।
ਠੀਕ ਆ, ਪਹਿਲਾ ਸੂਈ ਆ, ਦੂਜੇ ਵਾਸਤੇ 7 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। 4 ਤੋਂ 4.5 ਕਿਲੋ ਨੈਟ ਦੁੱਧ ਤਿਆਰ ਆ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਵੀਰੇ। ਰੰਗ ਪ੍ਰਿੰਟ ਕਰਮ ਵਾਲੀ ਦਾ ਚੰਗਾ, ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ, ਫੇਸ ਕੁਆਲਿਟੀ ਸੋਹਣੀ ਆ ਤੇ ਵਜਨ ਵਜੂਦ ਵਾਲੀ ਵਹਿੜ ਆ ਵੀਰੇ।
ਫਾਰਮ ਵਾਲੀ ਵਹਿੜ ਆ ਪੂਰੀ। ਟੈਕ ਵਾਲੀ ਆ।
ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ, ਮੈਂ ਤੁਹਾਨੂੰ ਬੈਕ ਸਾਈਡ ਤੋਂ ਵੀ ਚੈੱਕ ਕਰਵਾ ਦਿੰਦਾ ਜੀ।
ਦਿਖਾ ਦਿਓ, ਕੋਈ ਨਹੀਂ।
ਓਕੇ ਵੀਰੇ, ਲੈ ਚੱਲ, ਕੋਈ ਗੱਲ ਨਹੀਂ। ਮੇਰੀ ਸਪੈਸ਼ਲ ਬੇਨਤੀ ਆ ਬਈ ਮੌਸਮ ਥੋੜਾ ਜਿਹਾ ਗਰਮੀ ਆ ਤੇ ਆਪਦੀ ਬਾਈ ਦੇ ਘਰੋਂ ਤੁਸੀਂ ਚੈੱਕ ਪਾਸ ਵੀਰੇ ਕਰਵਾ ਕੇ ਲੈ ਕੇ ਜਾਇਓ, ਕਿਉਂਕਿ ਬਾਅਦ ਚ ਰੌਲੇ ਦਾ ਕੋਈ ਫਾਇਦਾ ਨਹੀਂ ਹੁੰਦਾ।
ਕੈਮਰੇ ਦਿਖਾ ਦਿਓ।
ਪਹਿਲਾਂ ਆਪਦੀ ਤਸੱਲੀ ਜ਼ਰੂਰ ਕਰ ਲਿਓ।
ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ।
ਬਹੁਤ ਸੀਲ ਠੰਡੀ, ਜੇ ਮਰਜ਼ੀ ਚੋਈ ਜਾਓ।
ਠੀਕ ਆ, ਇਹਦੀ ਡਿਮਾਂਡ?
ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਇਹਦੀ ਜਾਇਜ਼ ਜੀ ਡਿਮਾਂਡ ਜੀ?
ਇਹਦਾ 48,000 ਮੁੱਲ।
ਹੋ ਜੂ ਮਾਨਤਾਨ ਜੀ?
ਕਰ ਦਾਂਗੇ ਮਾਨ।
ਠੀਕ ਆ ਵੀਰੇ।
ਹਾਂਜੀ।
ਜਿਹੜਾ ਨਗ ਆ ਗਿਆ ਵੀਰੇ 3 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲਾ ਸੂਆ, ਇਹ ਵੀ ਸੱਚ ਚਾਰ ਦੰਦ ਹੀ ਆ ਮੂੰਹ ਹਜੇ ਮੇਰੇ ਸੱਚ।
ਠੀਕ ਆ।
ਹਾਂਜੀ।
ਤੇ 2 ਨੰਬਰ ਜੀ?
ਤੇ ਇਹ ਵੀ ਚਾਰ ਦੰਦ ਹੀ ਮੈਨੂੰ ਲੱਗਦਾ ਇਹ ਆ।
ਠੀਕ ਆ ਜੀ।
ਮੰਨ ਲਾ ਕਲੀਅਰ ਨਹੀਂ ਗੀ। ਤੇ ਇਹ ਮੰਨ ਲਾ 1.5 ਮਹੀਨੇ ਸੂਈ ਆ, ਦੁੱਧ ਦੇ ਥੱਲੇ ਹੈਗਾ 12 ਕਿਲੋ ਜਿਹੜਾ ਚੋ ਲੈਣਾ।
ਠੀਕ ਆ। 12। ਚਖਾ ਦਾਂਗੇ ਵੀਰੇ?
ਮੈਂ ਨਾ ਦੋ ਡੰਗ, ਚਾਰ ਡੰਗ, ਪੰਜ ਡੰਗ।
ਠੀਕ ਆ ਵੀਰੇ।
ਹਾਂਜੀ, ਇਹ 1.5 ਮਹੀਨੇ ਸੂਈ ਆ।
ਠੀਕ ਆ।
ਹਾਂਜੀ।
ਠੀਕ ਆ ਜੀ। ਰੰਗ ਪ੍ਰਿੰਟ ਕਰਮ ਵਾਲੀ ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ ਵੀਰੇ, ਚੰਗੀ ਆ ਵੈੜ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੋਰਾ ਵੀ ਨਹੀਂ, ਸੋਹਣਾ ਕੱਟ ਵਾਲਾ ਹਵਾਨਾ। ਬਾਕੀ ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। 12 ਕਿਲੋ ਦੀ ਤੁਸੀਂ ਆਪਦੀ ਚਵਾਈ ਕਰਕੇ ਲੈ ਜਿਓ, 2 ਟਾਈਮ, 4 ਟਾਈਮ, 6 ਟਾਈਮ।
ਇਹ ਸਾਰੀ ਮਿਕਸ ਹੀ ਆ ਇਹ।
ਠੀਕ ਆ, ਇਹ ਕ੍ਰੋਸ ਜੰਗ ਆ ਹਨਾ?
ਹਾਂ, ਇਹ ਮੰਨ ਕੇ ਚੱਲ ਗਰਲੈਂਡੋ 'ਚ ਵੀ ਆਉਂਦੀ ਆ, ਸਾਹੀਵਾਲ 'ਚ ਵੀ ਆਉਂਦੀ ਆ, ਤੇ ਇਹੋ ਦੇ 'ਚ ਵੀ ਆਉਂਦੀ ਜਿਹੜੀ ਆਪਾਂ ਕੀ ਕਹਿੰਦੇ ਨੇ ਜਰਸੀ 'ਚ, ਹਾਂ।
ਠੀਕ ਆ। ਜਰਸੀ ਜੀ। ਠੀਕ ਆ ਵੀਰੇ, ਹਰੇਕ ਪ੍ਰਕਾਰ ਦਾ ਨਗ ਹੀ ਆ ਵੀਰੇ, ਕ੍ਰੋਸ ਅੰਗ ਆ ਦੋ ਤਿੰਨ।
ਠੰਡੀ ਸੀਲ, ਦੋਵੇਂ ਪਾਸੇ ਬਹਿ ਕੇ ਆਪਣੇ ਪਾਸੋਂ ਜਿਹੜਾ ਮਰਜ਼ੀ ਚੋਲੇ।
ਠੀਕ ਆ, ਇਹਦੀ ਡਿਮਾਂਡ ਜੀ?
ਇਹਦਾ ਮੁੱਲ ਹੈਗਾ 37,000।
ਹੋ ਜੂ ਮਾਨਤਾਨ ਜੀ?
ਕਰ ਦਾਂਗੇ।
ਠੀਕ ਹੈ ਵੀਰੇ, ਇਹਦਾ ਮੁੱਲ ਬਾਈ ਕਹਿੰਦਾ 37,000 ਰੁਪਿਆ, ਵਿੱਚੋਂ ਥੋੜਾ ਘਣਾ ਮਾਨਤਾਨ ਹੋ ਜਾਊਗਾ ਵੀਰੇ। ਅੱਗੇ।
ਦੋਵੇਂ ਪਾਸੇ ਬਹਿ ਕੇ ਚੋਲੋ ਆਪਣਾ ਨਾ ਕੋਈ ਵੀ।
ਠੀਕ ਆ, ਮੱਝ ਆ ਗਈ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਹਾਂਜੀ, ਇਹ ਦੂਜਾ ਲਾ ਲੇ ਕੋਈ ਪਹਿਲਾ ਲਾ ਲੇ, ਤੇ ਇਹ ਬਣੀ ਹੋਈ ਆ, ਡੋਕਾ ਕਰੀ ਜਾਂਦੀ ਆ ਫੁੱਲ।
ਠੀਕ ਆ। ਠੀਕ ਆ।
ਤੇ ਇਹ ਥੱਲੇ ਦੁੱਧ ਹੈਗਾ ਮੰਨ ਲਾ 6 ਹੋਵੇ, 5.5 ਹੋਵੇ,
ਕਿਵੇਂ ਚੋਨੇ ਆ ਵੀਰੇ?
ਦੋਵੇਂ ਡੰਗੀ ਪਹਾੜੇ ਤੇ ਪਾੜਾ ਸਿੱਟੋ, ਰਿੰਗ ਕੇ ਮਿਲੂਗੀ।
ਦੋਨੇ ਡੰਗੇ।
5 5:30 ਵਜੇ ਡਿੰਗਣ ਲੱਗ ਜਾਣਾ ਨੇ, ਜਿੰਨਾ ਚਿਰ ਚੋਂਦੇ ਨੂੰ ਰਿੰਗੀ ਜਾਊ ਇਹ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਹਾਂ, ਗਾਰੰਟੀ ਫੁੱਲ, ਅਗਲੇ ਦੇ ਘਰੇ ਜਾ ਕੇ ਮਿਲੇ ਨਾ ਮਿਲੇ, ਆਪਣੀ ਤਾਂ ਵੀ ਗਾਰੰਟੀ ਹੋਊਗੀ।
ਠੀਕ ਆ ਵੀਰੇ।
ਹਾਂ, ਇਹ ਕਰਦੀ ਨਹੀਂ ਜਮਾਂ ਹੀ ਇਹ।
6 6.5 ਕਿਲੋ ਦੁੱਧ ਜੋਕ ਕੇ ਲੈ ਜੇ।
5.5 ਤੋਂ 6।
5.5 ਤੋਂ, ਠੀਕ ਆ, 5.5 ਤੋਂ 6 ਕਿਲੋ ਦੁੱਧ ਜੋਕ ਕੇ ਲੈ ਜਿਓ।
ਹਾਂਜੀ।
ਬਾਈ ਦੱਸਦਾ ਕਿ AI ਹੋਈ ਵੀ ਆ, ਪਰ ਆਪਾਂ ਖਾਲੀ ਦੇਣੀ ਆ ਕਿਉਂਕਿ ਕਨਫਰਮ ਚੈੱਕ ਪਾਸ ਵੀਰੇ ਹਜੇ ਹੁੰਦੀ ਨਹੀਂ। ਸੋਹਣਾ ਕੱਟ ਵਾਲਾ ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਕੋਟ ਸ਼ਾਂਕ ਭੋਰਾ ਵੀ ਨਹੀਂ ਲੈ ਚੱਲੀ ਵੀਰੇ।
ਆ ਜਾ ਹੱਕ ਤਲਿਆਰੇ ਦੀ ਔੜ ਜੀ ਕਰਦੀ ਨਾ।
ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ, ਧਲਿਆਰੇ ਦਾ ਕਰਦੀ ਆ ਥੋੜਾ ਜਿਹਾ ਵੀਰੇ।
ਆ ਜਾ ਤਲਿਆਰੇ ਤੋਂ ਕਰ। ਆ ਜਾ
ਤੇ ਇਹਦੀ ਜਾਇਜ਼ ਜੀ ਡਿਮਾਂਡ ਵੀਰੇ?
ਆ ਜਾ, ਬੰਨ ਲਈ ਮੜੀ।
ਥੋੜਾ ਜਿਹਾ ਉੱਪਰਾ ਕਰਦੀ ਆ, ਉੱਪਰਾ ਜਿਹਾ ਬਣਾਉਂਦੀ ਆ ਕਿ ਤਲੇ ਇੱਥੇ ਬੰਨਦੇ ਕੋਈ ਨਹੀਂ, ਧਲਿਆਰਾ ਨਹੀਂ ਪਾਇਆ ਕਰਕੇ।
ਤਲਿਆਰਾ ਨਹੀਂ ਨਾ ਪਾਇਆ ਆਪਾਂ ਕਿਤੇ ਇਹਦੇ, ਸੰਗਲ ਪਾਇਆ ਤਲਿਆਰਾ ਹੁਣ ਮੈਂ ਪਾਇਆ, ਮੈਂ ਖਰਾਬ ਨਾ ਕਰੇ।
ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ ਇਹਦੀ ਵੀ।
ਮੈਂ ਨਾ ਬਾਈ ਫੁੱਲ ਗਾਰੰਟੀ, ਕੋਈ ਧਾਰ ਵੀ ਨਾ ਮਾਰੇ ਭਲਾ।
ਠੀਕ ਆ, ਇਹਦੀ ਡਿਮਾਂਡ ਜੀ?
ਹਾਂ, ਇਹਦਾ ਮੁੱਲ 52,000 ਕਰ ਦਾਂਗੇ ਮਾਨਤਾ ਨੇ ਚੋਂ ਵੀ।
ਠੀਕ ਆ ਵੀਰੇ। ਤੇ ਅੱਗੇ ਨਗ ਆ ਗਿਆ ਵੀਰੇ 5 ਨੰਬਰ, ਤੋਹਫਾ ਹੀ ਆ ਜੀ, ਤੋਕੜਾਂ ਹੀ ਆ ਜੀ।
ਇਹ ਤੋਹਫਾ ਹੀ ਆ, ਇਹ ਤੋਹਫਾ ਹੀ ਆ, ਫ੍ਰੀ ਵਾਲਾ ਹੀ ਆ ਸਮਝ ਲਾ।
ਠੀਕ ਆ, ਇਹਦਾ ਸੂਆ ਕਿੰਨਾ ਜੀ?
ਹਾਂ, ਸੂਆ ਜਿਹੜਾ ਮਰਜ਼ੀ ਲਾ ਲੈ ਬਈ, ਗਾਂਹ ਤੋਂ ਆਈ ਆ।
ਠੀਕ ਆ।
ਠੀਕ ਹੈ ਨਾ ਵੀਰੇ?
ਠੀਕ ਆ।
ਕੋਈ ਦੂਜਾ ਮੰਨ ਲੈ, ਤੀਜਾ ਮੰਨ ਲੈ, ਚੌਥਾ ਮੰਨ ਲੈ।
ਠੀਕ ਆ।
ਕੋਈ ਸੂਏ ਦਾ ਨਹੀਂ ਪਤਾ। ਦੁੱਧ ਇਹ ਥੱਲੇ ਹੈਗਾ 5 ਤੋਂ 6 ਦੇ ਵਿੱਚ ਵਿੱਚ।
ਤੋਕੜ ਹੀ ਆ।
ਤੋਕੜ ਹੀ ਆ ਇਹ।
ਠੀਕ ਆ।
ਆਪਾਂ ਨਹੀਂ ਕਹਿਣਾ ਇਹ ਹੋਈ ਚ ਨਹੀਂ ਹੋਈ।
ਠੀਕ ਆ।
ਅਗਲਾ ਕਹਿੰਦਾ, ਪਰ ਆਪਾਂ ਉਹ ਨਹੀਂ ਗੱਲ ਕਹਿਣੀ।
ਠੀਕ ਆ।
ਇਹ ਹੁਣੇ ਆਈਆਂ ਬਾਈ, ਇਹ ਗੱਡੀ ਤੋਂ ਲਾਈਆਂ ਹੀ ਆ।
ਥਣਾਂ ਦੀ ਗਾਰੰਟੀ ਆ ਜੀ?
ਥਣ ਇਹਦਾ ਨਾ ਮਗਰਲਾ ਥਣ ਜਿਹੜਾ, ਉਹ ਚ ਧਾਰਾਂ ਆਉਂਦੀਆਂ ਇੱਕ ਚੋਂ ਤਿੰਨ ਓਕੇ ਆ।
ਹਾਂਜੀ, ਜਾਣੀ ਗਿਣਤੀ ਦੀਆਂ ਧਾਰਾਂ ਹੀ ਹੁੰਦੀਆਂ ਉਹਦੇ ਚੋਂ। ਤਿਲ ਤਿਲ ਮੰਨ ਕੇ ਆਵੇ।
ਤਿਲ ਹੀ ਮੰਨ ਲਓ। ਹਾਂ।
ਠੀਕ ਆ। ਸੋਹਣਾ ਗੁਲਾਬੀ ਥਣ ਆ, ਦੁੱਧ ਹੈਗਾ 5 ਤੋਂ 6 ਕਿਲੋ ਵੀਰੇ।
ਸੀਲ ਠੰਡੀ ਬਹੁਤ ਆ। ਹਾਂਜੀ।
ਵਜਨ ਵਜੂਦ ਠੀਕ ਆ, ਚੰਗਾ ਵੀਰੇ, ਕ੍ਰੋਸ ਅੰਗ ਆ ਇਹ ਵੀ। ਇਹਦੀ ਡਿਮਾਂਡ ਛੋਟੀ ਜੀ।
ਬਾ ਮੈਂ ਨਾ ਜੋੜਾ ਹੀ ਕਰ ਦਗੇ।
ਕੱਲੀ ਦੀ ਵੀ ਦੱਸ ਦੇ, ਜੋੜੇ ਦਾ ਵੀ ਕਰ ਦਾਂਗੇ।
ਕੱਲੀ 6000 ਦੀ।
ਠੀਕ ਆ, 6000 ਦੀ।
ਇਹ ਤਾਂ ਮੌਜ ਕਰੂਗਾ ਜਿਹੜਾ ਲੈ ਗਿਆ। ਮਾਰੀ ਮਾਰੀ ਦੇ ਉਧਰ ਹੀ ਸੈਂਕੜ ਆਉਂਦੀ ਆ।
ਠੀਕ ਆ। ਠੀਕ ਆ। ਤੇ ਅੱਗੇ ਨਗ ਆ ਗਿਆ 6 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਤੇ ਇਹ ਵੀ ਜਿਹੜਾ ਮਰਜ਼ੀ ਮੰਨ ਲੈ।
ਠੀਕ ਆ ਜੀ।
ਇਕੱਠੀਆਂ ਆਈਆਂ ਇਹ।
ਠੀਕ ਆ।
ਇਹਦੇ ਚਾਰ ਚਾਰੇ ਥਣ ਓਕੇ ਆ।
ਠੀਕ ਆ।
ਮੰਨ ਲਾ ਇਹ ਥੱਲੇ ਦੁੱਧ ਵੀ ਇੰਨਾ ਕੀ ਹੋਊਗਾ, 5 ਤੋਂ 6 ਦੇ ਵਿੱਚ ਵਿੱਚ ਹੋਊ।
ਠੀਕ ਆ ਜੀ। ਠੀਕ ਆ। ਥਣਾਂ ਦੀ ਗਾਰੰਟੀ ਆ?
ਹਾਂ, ਥਣ ਚਾਰੇ ਓਕੇ ਇਹਦੇ।
ਠੀਕ ਆ ਵੀਰੇ।
ਥਣ ਤਾਂ ਜਿਹੜੀ ਹੋਊਗੀ ਆ ਵੀਰੇ ਆਪਾਂ ਦੱਸ ਕੇ ਦੇਵਾਂਗੇ ਅਗਲੇ ਨੂੰ, ਆਪਾਂ ਉਹ ਗੱਲ ਨਹੀਂ ਕਰਨੀ।
ਠੀਕ ਆ ਜੀ। ਠੀਕ ਹੈ ਜੀ। ਬਾਕੀ ਚੈੱਕ ਕਰ ਸਕਦੇ ਹੋ।
ਹਾਂ, ਇਹ ਵੀ ਕ੍ਰੋਸ ਅੰਗ ਆ ਗਿਆ।
ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ। 5 ਤੋਂ 6 ਕਿਲੋ ਦੁੱਧ।
ਹਾਂ, 5 ਤੋਂ 6 ਦੇ।
ਠੀਕ ਆ। ਇਹਦੇ ਤਾਂ ਥਣ ਓਕੇ ਆ ਨਾ ਜਮਾ?
ਇਹ ਚਾਰੇ ਓਕੇ ਜਮਾ।
ਇਹਦੀ
ਇਹ ਬਣਦੀ ਆ ਹੀਟ ਦੇ ਵਿੱਚ ਇਹ ਜਾਂਦੇ।
ਠੀਕ ਆ।
ਇਹ ਅੱਜ ਹੀ ਹੁਣੇ ਆਈਆਂ, ਜੋੜਾ ਹੀ ਆਇਆ ਇਹ।
ਠੀਕ ਆ। ਤੇ ਇਹਦੀ ਡਿਮਾਂਡ?
ਇਹ ਵੀ ਐਵੇਂ ਹੀ ਦੇ ਦਾਂਗੇ।
ਕਿੰਨੇ ਦੀ?
6 ਦੀ ਦੇ ਦਾਂਗੇ ਵੀ।
ਜੋੜਾ ਲੈ ਜੇ?
ਮੈਂ ਨਾ ਕਰ ਦਾਂਗੇ ਆਫਰ ਯਾਰ।
ਜੋੜੇ 'ਚ ਕਿੰਨਾ ਆਫਰ ਕਰ ਦੇਗਾ?
ਜੋੜਾ ਦੇ ਦਾਂਗੇ 11,000 ਦਾ ਯਾਰ।
ਹਾਂ, ਠੀਕ ਆ।
ਹੋਰ ਕਰ ਦਾਂਗੇ ਮਾਨਤਾਨ।
ਜੋੜਾ ਬਾਈ ਕਹਿੰਦਾ 11,000 ਰੁਪਏ ਚ ਵੀ ਮਾਣ ਤਾਨ ਹੋ ਜਾਊਗਾ।
ਕਰ ਦਾਂਗੇ।
ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ।
ਜੇ ਕੋਈ ਮੰਨ ਲਾ ਆਹ ਦੋਵੇਂ ਇਕੱਠੀਆਂ ਲੈਂਦਾ, ਫੇਰ ਇੱਕ ਫ੍ਰੀ ਦੇ ਦਾਂਗੇ ਨਾਲ।
ਹੂੰ,
ਇਹ ਵੀ ਆਫਰ ਹੀ ਆ।
ਅੱਛਾ, ਜੋੜੇ ਜੋੜੇ ਨਾਲ?
ਹਾਂ, ਜੋੜੇ ਨਾਲ ਫ੍ਰੀ।
ਜੋੜੇ ਨਾਲ
ਉਹ ਵੀ ਜੋੜੇ ਨਾਲ ਫ੍ਰੀ ਆ, ਇੱਕ ਜਿਹੜਾ ਮਰਜ਼ੀ ਚੱਕੇ ਜਾ। ਜਿਹੜੇ ਮੁੱਲ ਮੰਗੇ ਪਰ ਰੇਟ ਨਾ ਘਟਾਵੇ ਕੋਈ।
ਠੀਕ, ਰੇਟ ਨਾ ਘਟਾਵੇ, ਫਿਰ ਇਹ ਫ੍ਰੀ ਹੋ ਜੂ, ਉਹਨਾਂ ਮਾਣ ਤਾਨ ਹੋ ਜਾਊਗਾ।
ਹਾਂ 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 ਹਾਂ,
ਜੋੜੇ ਜੋੜੇ ਨਾਲ ਬਾਈ ਕਹਿੰਦਾ ਫ੍ਰੀ ਵੀ ਦੇ ਦਾਂਗੇ। ਕੱਲੀ 6-6 ਹਜ਼ਾਰ ਦੀ, ਜੋੜਾ 11,000 ਦਾ। ਤੇ ਜੇ ਕੋਈ ਉਹ ਚਾਰੇ ਲੈ ਜੇ ਤਾਂ ਦੋਨੇ ਹੀ ਲੈ ਜੇ ਫਿਰ ਨਾਲ ਹੈ, ਪਰ ਫਿਰ ਰੇਟ ਨਾ ਘਟਾਵੇ ਕਿਉਂਕਿ ਇਹਦੇ 'ਚ ਹੀ ਮਾਣ ਤਾਨ ਹੋ ਜਾਣਾ।
ਦੋਨੇ ਹੀ ਲੈ ਜੇ। ਹੋਰ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।